ਕਹਿੰਦੇ ਕਿ ਕੀ ਦਿੱਕਤ ਹੈ एग्जाम ਦੇਣਾ ਤਾਂ ਤੁਸੀਂ ਲਾਣੇ 'ਚ ਕੀ ਪ੍ਰੋਬਲਮ ਮੈਂ ਕਿਹਾ ਸਰ ਇਹ ਮੈਨੂੰ ਅਗਰ ਮੈਂ ਅਮਰਸ਼ਾ ਕਰਨਾ ਤਾਂ ਇਹ ਮੇਰੇ ਟਿਲ ਡੈਥ ਤੱਕ ਮੇਰੇ ਨਾਲ ਹੀ ਜਾਣਗੇ ਮੇਰੇ ਕਕਾਰਾ ਚਾਹੇ ਮੈਂ ਕਿੰਨਾ ਕੁ ਪਰਮਾਤਮਾ ਨੂੰ ਮੰਨਦੀ ਆ ਨਹੀਂ ਮੰਨਦੀ ਉਹ ਲਗ ਮੈਟਰ ਹੋ ਗਿਆ ਇੰਨਾ ਸਾਰਾ ਪ੍ਰੈਸ਼ਰਾਈਜ਼ ਕਰਨੇ ਤੋਂ ਬਾਅਦ ਵੀ ਉਹਨਾਂ ਨੇ ਮੇਰੀ ਸੁਣੀ ਨਹੀਂ ਉਹਨਾਂ ਨੇ ਮੈਨੂੰ ਫੋਰਸ ਕੀਤਾ ਮੇਰਾ ਕੜਾ ਤੇ ਕਿਰਪਾਨ ਲਾਣ ਲਈ ਫਿਰ ਉਹਨਾਂ ਨੇ ਮੈਨੂੰ ਅੰਦਰ ਭੇਜੇ ਤੇ ਮੈਨੂੰ ਕਮ ਤੋਂ ਕਮ ਅੱਧਾ ਜਾਂ ਪੌਣਾ ਘੰਟਾ ਮੈਨੂੰ एग्जाम ਮਤਲਬ ਕਿ ਮੈਨੂੰ एग्जाम ਪੇਪਰ ਨਹੀਂ ਦਿੱਤਾ ਇੰਨਾ ਪ੍ਰੈਸ਼ਰਾਈਜ਼ ਕਰਨੇ ਤੋਂ ਬਾਅਦ ਮੈਂ ਉੱਥੇ ਤੋਂ ਰੋਂਦੀ ਹੋਈ ਬਾਹਰ ਨ ਉਥੇ ਵੀ ਕੁਝ ਅਫੀਸਰ ਸੀ ਜੋ ਮੇਰੇ ਕੰਪਲੇਂਟ ਲਿਖਣ ਲਈ ਤਿਆਰ ਨਹੀਂ ਸੀ ਉਹਨਾਂ ਨੇ ਵੀ ਮੈਨੂੰ ਇਹ ਬੋਲੇ ਕਿ ਮੈਡਮ ਇਹ ਕੋਈ ਜਸਟੀਫਿਕੇਸ਼ਨ ਨਹੀਂ ਹੈ ਕਿ ਤੁਸੀਂ ਕਿਰਪਾਨ ਤੇ ਕੜੇ ਦੇ ਪਿੱਛੇ ਤੁਸੀਂ ਤੇ ਬਹਿਸ ਕਰ ਰਹੇ ਹੋ ਹਾਈ ਕੋਰਟ ਦੇ ਸਖਤ ਨਿਯਮ ਹੋ ਚੁੱਕੇ ਐ ਕੋਈ ਕਿਰਪਾਨ ਜਾਂ ਕੜਾ ਕਿਸ ਤਰੀਕੇ ਨਾਲ ਚੀਟਿੰਗ ਮਤਲਬ ਕਿ ਇੰਪੋਜ਼ ਕਰ ਸਕਦਾ ਕਿ ਕਿ ਚੀਟਿੰਗ ਹੋ ਸਕਦੀ ਹੈ ਪੇਪਰ ਦੇ ਅੰਦਰ Rajasthan ਚ ਪੇਪਰ ਦੇਣ ਗਈ ਸਿੱਖ ਕੁੜੀ ਨੂੰ ਕਕਾਰ ਉਤਾਰਨ ਦੇ ਲਈ ਕੀਤਾ ਮਜਬੂਰ ਉਹਨ ਸਿੱਖ ਕੁੜੀ ਨੇ ਕੈਮਰੇ ਅੱਗੇ ਰੋ ਰੋ ਕੇ ਦੱਸੀ ਆਪਣੀ ਸਾਰੀ ਦਾਸਤਾਨ ਤੋਂ ਦੱਸਦੇ ਕਿ ਪਿਛਲੇ ਦਿਨੀ ਰਾਜਸਥਾਨ ਤੋਂ ਹੈਰਾਨ ਕਰਨ ਵਾਲੀ ਗੱਲ ਸਾਹਮਣੇ ਆਈ ਸੀ ਕਿ ਇੱਕ ਸਿੱਖ ਕੁੜੀ ਐਡਵੋਕੇਟ ਬੀਬੀ ਲਖਵਿੰਦਰ ਕੌਰ ਜੋ ਕਿ 23 ਜੂਨ ਨੂੰ ਰਾਜਸਥਾਨ ਚ ਪੇਪਰ ਪਾਉਣ ਤੇ ਲੱਗਈ ਸੀ ਤੇ ਉਸ ਨੂੰ ਜੁਡੀਸ਼ੀਅਰ ਪ੍ਰੀਖਿਆ ਦੇ ਕੇਂਦਰ ਦੇ ਵਿੱਚ ਇਸ ਕਰਕੇ ਦਾਖਲ ਨਹੀਂ ਹੋਣ ਦਿੱਤਾ ਗਿਆ ਕਿਉਂਕਿ ਉਸ ਨੇ ਸਿੱਖ ਕਰਪੈਣੇ ਹੋਈ ਸੀ ਤੇ ਉਸ ਨੂੰ ਪੇਪਰ ਦੇ ਵਿੱਚ ਬੈਠਣ ਤੋਂ ਰੋਕਿਆ ਗਿਆ ਤੋਂ ਦੱਸਦੇ ਕਿ ਜਦੋਂ ਐਡਵੋਕੇਟ ਬੀਬੀ ਲਖਵਿੰਦਰ ਕੌਰ ਪ੍ਰੀਖਿਆ ਕੇਂਦਰ ਦੇ ਵਿੱਚ ਦਾਖਲ ਹੋਣ ਲੱਗੀ ਤਾਂ ਉਸ ਨੂੰ ਰੋਕ ਲਿਆ ਗਿਆ ਤੇ ਉਸ ਨੂੰ ਕੜਾ ਤੇ ਕਿਰਪਾਨ ਉਤਾਰਨ ਦੇ ਲਈ ਮਜਬੂਰ ਕੀਤਾ ਗਿਆ ਤੇ ਇਸ ਗੱਲ ਨੂੰ ਲੈ ਕੇ HPCB ਦੇ ਵੱਲੋਂ ਵੀ ਨਿੰਦਾ ਕੀਤੀ ਗਈ ਸੀ। ਉਹਨਾਂ ਨੇ Rajasthan ਦੇ CM ਨੂੰ ਅਪੀਲ ਕੀਤੀ ਸੀ ਕਿ ਪ੍ਰੀਖਿਆ ਸਟਾਫ ਦੇ ਖਿਲਾਫ ਕਾਰਵਾਈ ਕਰਨ ਕਿਉਂਕਿ ਉਹਨਾਂ ਦੇ ਵੱਲੋਂ ਜੋ ਕੀਤਾ ਗਿਆ ਉਸ ਦੇ ਨਾਲ ਉਹਨਾਂ ਦੀਆਂ ਭਾਵਨਾਵਾਂ ਨੂੰ ਉੱਠੇ ਪਹੁੰਚੀ ਹੈ। ਤੇ ਜਿਸ ਕੁੜੀ ਨੂੰ ਪ੍ਰੀਖਿਆ ਕੇਂਦਰ ਦੇ ਵਿੱਚ ਦਾਖਲ ਹੋਣ ਦੇ ਲਈ ਰੋਕਿਆ ਗਿਆ ਸੀ ਤੇ ਅੱਜ ਉਹ ਸਿੱਖ ਕੁੜੀ ਕੈਮਰੇ ਸਾਹਮਣੇ ਆਈ ਹੈ ਤੇ ਉਸ ਨੇ ਆਪਣੀ ਸਾਰੀ ਹੱਦਬਿੱਤੀ ਦੱਸੀ ਹੈ। ਵੈਗੁਰਜੀ ਖਾਲਸਾ ਵੈਗੁਰਜੀ ਕੀ ਫਤਿਹ ਮੇਰਾ ਨਾਮ ਲਖਵਿੰਦਰ ਕੌਰ ਹੈ ਤੇ ਮੈਂ ਅੰਬਾਲਕੈਂਟ ਦੇ ਰਹਿਣ ਵਾਲੀ ਆ ਤੇ ਮੈਂ ਕੰਟੈਂਟਲੀ ਰਿਆਦ ਕਾਲਜ ਆਫ ਲਾ ਜੋ ਕਿ ਰੂਪਨਗਰ ਦੇ ਵਿੱਚ ਮਤਲਬ ਕਿ ਸਿਚੁਏਟਿਡ ਹੈ ਉੱਥੇ ਮੈਂ ਐਜ਼ ਅਨ ਅਸਿਸਟੈਂਟ ਪ੍ਰੋਫੈਸਰ ਪੜਾ ਰਹੀ ਆ ਬੱਚਿਆਂ ਨੂੰ ਲਾ ਦੇ ਸਟੂਡੈਂਟਸ ਨੂੰ ਤੇ ਮੈਂ ਪਰਸੂਇੰਗ ਕਰ ਰਹੀ ਆ ਪੀ ਐਚ ਡੀ ਜੋ ਕਿ ਮੇਰਾ ਲਾਸਟ ਇਅਰ ਚੱਲ ਰਿਹਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਤੇ ਸਰ ਸਾਈਡ ਬਾਈ ਸਾਈਡ ਮੈਂ ਜੁਡੀਸ਼ਰੀ ਦੀ ਵੀ ਪ੍ਰੀਪਰੇਸ਼ਨ ਕਰ ਰਹੀ ਆ ਤੇ ਮੈਂ ਜੁਡੀਸ਼ਰੀ ਦੀ ਪ੍ਰੀਪਰੇਸ਼ਨ ਕਰ ਰਹੀ ਜਦੋਂ ਤੋਂ ਮੈਂ ਆਪਣੀ ਐਲ ਐਲ ਬੀ ਸਟਾਰਟ ਕੀਤੀ ਸੀ ਉਦੋਂ ਤੋਂ ਕਿਸਾ ਜੁਡੀਸ਼ਰੀ ਦੀ ਪ੍ਰੀਪਰੇਸ਼ਨ ਕਰਦੇ ਹੋਏ ਮੇਰਾ ਇੱਕ ਐਗਜ਼ਾਮ ਸੀ ਜੋ ਕਿ ਰਾਜਸਥਾਨ ਜੁਡੀਸ਼ਰੀ ਸਰਵਿਸ ਤੋਂ ਰਿਲੇਟਡ ਸੀ ਜਿੱਥੇ ਮੇਰਾ ਸੈਂਟਰ ਪਿਆ ਜੋਧਪੁਰ 23 ਜੂਨ ਨੂੰ ਮੇਰਾ ਐਗਜ਼ਾਮ ਸੀ ਜੋ ਕਿ ਰੀਸੈਂਟਲੀ ਲਾਸਟ ਵੀਕ ਹੋਇਆ ਤੇ ਮੈਂ ਇੱਥੇ ਤੋਂ ਆਪਣਾ ਜੋਧਪੁਰ ਗਈਆਂ ਐਗਜ਼ਾਮ ਦੇਣ ਵਾਸਤੇ ਉੱਥੇ ਕੀ ਹੋਇਆ ਕਿ ਮੈਂ ਕਯੂ ਦੇ ਵਿੱਚ ਲੱਗੀ ਹੋਈ ਸੀ ਜੋ ਕਿ ਆਪਣਾ ਫੋਨ ਜਾਂ ਹੋਰ ਵੀ ਜੋ ਸਮਾਨ ਹੈ ਜਿਵੇਂ ਬੈਗ ਹੋ ਗਿਆ ਬੁੱਕਸ ਹੋ ਗਿਆ ਡਿਪੋਜ਼ਿਟ ਕਰਾਣੇ ਪੈਂਦੇ ਹੋਂ ਗੇਟ ਦੇ ਕੋਲ ਤੇ ਸਰ ਬਹੁਤ ਲੰਬੀ ਕਯੂ ਸੀ ਤੇ ਮੈਂ ਕਯੂ ਦੇ ਵਿੱਚ ਲੱਗੀ ਉੱਥੇ ਤੋਂ ਇੱਕ ਜੋ ਸਿਕਿਉਰਿਟੀ ਪਰਸਨ ਸੀ ਉਹ ਮੈਨੂੰ ਐ ਕਿ ਮੈਂ ਤੁਸੀਂ ਕੜਾ ਲਾਓ ਉਹਨੇ ਮੈਨੂੰ ਤਿੰਨਿਆ ਚਾਰ ਵਾਰ ਬੋਲੇ ਮੈਂ ਉਹਦੀ ਗੱਲ ਨੂੰ ਕਨਸੀਡਰ ਨਹੀਂ ਕੀਤਾ ਕਿ ਚਲੋ ਸਿਕਿਉਰਟੀ ਗਾਰਡ ਹੈ ਤੇ ਇਹ ਇਨਾ ਬਾਦਰ ਨਹੀਂ ਕਰਦਾ ਕਿ ਇਹਨੂੰ ਮੈਂ ਕੋਈ ਜਸਟੀਫਿਕੇਸ਼ਨ ਦਵਾਂ ਤੇ ਉਹਨਾਂ ਨੇ ਕਿਹਾ ਕਿ ਮੈਮ ਤੁਸੀਂ ਅੱਗੇ ਚਲੇ ਜਾਓ ਜੋ ਕਿ ਆਫੀਸਰਸ ਹੈਗੇ ਨੇ ਅੱਗੇ ਮੈਂ ਇੱਕ ਮੇਡੀ ਸੀ ਉਹ ਮੈਨੂੰ ਅੱਗੇ ਅੰਦਰ ਲੈ ਕੇ ਚਲੇ ਗਈ ਉਹ ਆਫਿਸ ਜਿੱਥੇ ਕਿ ਸਾਰਾ ਹੀ ਸਟਾਫ ਸੀ ਜੋ ਕਿ ਐਗਜ਼ਾਮ ਕੰਡਕਟ ਕਰਾਉਂਦਾ ਤੇ ਉਹ ਮੈਨੂੰ ਕਹਿੰਦੇ ਕਿ ਹਾਈ ਕੋਰਟ ਦਾ ਸਰ ਹੈ ਤੁਸੀਂ ਇਹਦੇ ਨਾਲ ਗੱਲ ਕਰੋ ਮੈਂ ਕਿਹਾ ਕੌਣ ਨੇ ਹਾਈ ਕੋਰਟ ਦੇ ਸਰ ਉਹ ਸਾਹਮਣੇ ਹੀ ਖੜੇ ਹੋਏ ਸੀ ਕਹਿੰਦੇ ਬਈ ਇਹ ਚੀਜ਼ ਜਸਟੀਫਾਈ ਨਹੀਂ ਹੈਗੀ ਇਹਦੇ ਵੀ ਸਪੈਸ਼ਲੀ ਲਿਖਿਆ ਹੋਇਆ ਹੈ ਮੈਨੂੰ ਕਿ ਸਰ ਕਿਤੇ ਵੀ ਨਹੀਂ ਲਿਖਿਆ ਹੋਇਆ ਮੈਨੂੰ ਕਿ ਸਰ ਤੁਸੀਂ ਜੁਡੀਸ਼ਰੀ ਦਾ ਐਗਜ਼ਾਮ ਕੰਡਕਟ ਕਰਾ ਰਹੇ ਹੋ ਤੇ ਮੈਂ ਇੱਕ ਲਾਅ ਸਟੂਡੈਂਟ ਹੋਣ ਦੇ ਨਾਤੇ ਜਾਂ ਫਿਰ ਇੱਕ ਲੀਗਲ ਆਫੀਸਰ ਹੋਣ ਜੋ ਕਿ ਮਤਲਬ ਕਿ ਇੱਕ ਐਡਵੋਕੇਟ ਹੁੰਦਾ ਹੈ ਹਾਈ ਕੋਰਟ ਦਾ ਤੇ ਤੁਸੀਂ ਲਾਅ ਦਾ ਹੀ ਐਗਜ਼ਾਮ ਕੰਡਕਟ ਕਰਾ ਰਹੇ ਹੋ ਜੋ ਕਿ ਮੈਨੂੰ ਕਨਸਟੀਟਿਊਸ਼ਨ ਆਫ ਇੰਡੀਆ ਆਰਟੀਕਲ 25 ਮੈਨੂੰ ਇਹ ਰਾਈਟ ਦੇ ਹੁੰਦਾ ਮੇਰਾ ਫੰਡਾਮੈਂਟਲ ਰਾਈਟਸ ਹੈ ਕਿ ਮੈਂ ਕਿਸ ਕੀ ਆਪਣਾ ਕਿਰਪਾਆਂ ਗਿਰਪਾਨ ਵੇਅਰ ਕਰ ਸਕਦੇ ਆ ਆਪਣਾ ਕੜਾ ਵੇਅਰ ਕਰ ਸਕਦੀ ਆ ਉਸ ਦੇ ਬਾਵਜੂਦ ਵੀ ਤੁਸੀਂ ਮੇਰੇ ਉਸ ਰਾਈਟ ਨੂੰ ਵਾਇਓਲੇਟ ਕਰ ਰਹੇ ਹੋ ਤੁਸੀਂ ਮੈਨੂੰ ਕੋਈ ਜਸਟੀਫਿਕੇਸ਼ਨ ਦੇ ਸਕਦੇ ਹੋ ਇਸ ਚੀਜ਼ ਲਈ ਕਹਿੰਦੇ ਨਹੀਂ ਮੈਮ ਇਨਸਟਰਕਸ਼ਨ ਦੇ ਵਿੱਚ ਲਿਖਿਆ ਹੋਇਆ ਹੈ ਮੈਂ ਕਿ ਸਰ ਤੁਸੀਂ ਮੈਨੂੰ ਦਿਖਾਓ ਇਨਸਟਰਕਸ਼ਨਸ ਕਿੱਥੇ ਲਿਖੀਆਂ ਹੋਈਆਂ ਉਹ ਮੇਰੇ ਕੋਲ ਆਏ ਇੱਕ ਇਨਸਟਰਕਸ਼ਨਸ ਲਿਖੀਆਂ ਹੋਈਆਂ ਤੇ ਇਨਸਟਰਕਸ਼ਨ ਦੇ ਵਿੱਚ ਉਹਨਾਂ ਨੇ ਐਕਸਟਰਾ ਵਰਡਸ ਸੀ ਜੋ ਕਿ ਮੈਨੂੰ ਰੀਡ ਕਰਾਇਆ ਮੈਂ ਕਿ ਸਰ ਐਕਸਟਰਾ ਵਰਡ ਦੇ ਵਿੱਚ ਤੁਸੀਂ ਆਪ ਪ੍ਰੀਜ਼ਿਊਮ ਕਰ ਰਹੇ ਹੋ ਕਿ ਕਿਰਪਾਨ ਤੇ ਕੜਾ ਵਿਦੇ ਅੰਦਰ ਹੀ ਆਏਗਾ ਜਾਂ ਤਾਂ ਐਕਸਪ੍ਰੈਸਲੀ ਲਿਖ ਬਹੁਤ ਜ਼ਿਆਦਾ ਮੈਂਟਲੀ ਉਹਨਾਂ ਨੇ ਮੇਰੇ ਤੋਂ ਮੈਨੂੰ ਪ੍ਰੈਸ਼ਰਾਈਜ਼ ਕੀਤਾ ਮੈਨੂੰ ਇਗਜ਼ਾਮ ਮੈਨੂੰ ਕਹਿੰਦੇ ਕਿ ਤੁਹਾਡੇ ਕੋਲ ਇੱਕੇ ਚੋਅ ਹੈ ਸਾਈ ਜਾਂ ਤਾਂ ਤੁਸੀਂ ਆਪਣਾ ਕੜਾ ਤੇ ਕਿਰਪਾਨ ਲਾ ਕੇ ਇਗਜ਼ਾਮ ਦਿਓ ਨਹੀਂ ਤਾਂ ਨਹੀਂ ਲਾ ਸਕਦੇ ਤਾਂ ਤੁਸੀਂ ਆਪਣਾ ਚਲੇ ਜਾਓ ਕਹਿੰਦੇ ਕਿ ਕੀ ਦਿੱਕਤ ਹੈ ਇਗਜ਼ਾਮ ਦੇਣਾ ਤਾਂ ਤੁਸੀਂ ਲਾਣੇ 'ਚ ਕੀ ਪ੍ਰੋਬਲਮ ਮੈਂ ਕਿਹਾ ਸਰ ਇਹ ਮੈਨੂੰ ਅਗਰ ਮੈਂ ਅਮਰਸਾ ਕਹਣਾ ਤਾਂ ਇਹ ਮੇਰੇ ਟਿਲ ਡੈਥ ਤੱਕ ਮੇਰੇ ਨਾਲ ਹੀ ਜਾਣਗੇ ਮੇਰੇ ਕਾਕਾਰਾ ਚਾਹੇ ਮੈਂ ਕਿੰਨਾ ਕੁ ਪਰਮਾਤਮਾ ਨੂੰ ਮੰਨਦੀ ਆ ਨਹੀਂ ਮੰਨਦੀ ਉਹ ਅਲੱਗ ਮੈਟਰ ਹੋ ਗਿਆ ਇਨਾ ਸਾਰਾ ਪ੍ਰੈਸ਼ਰਾਈਜ਼ ਕਰਨੇ ਤੋਂ ਬਾਅਦ ਵੀ ਉਹਨਾਂ ਨੇ ਮੇਰੀ ਸੁਣੀ ਨਹੀਂ ਉਹਨਾਂ ਨੇ ਮੈਨੂੰ ਫੋਰਸ ਕੀਤਾ ਮੇਰਾ ਕੜਾ ਤੇ ਕਿਰਪਾਨ ਲਾਣ ਲਈ ਫਿਰ ਉਹਨਾਂ ਨੇ ਮੈਨੂੰ ਅੰਦਰ ਭੇਜਿਆ ਤੇ ਮੈਨੂੰ ਕਮ ਤੋਂ ਕਮ ਅੱਧਾ ਜਾਂ ਪੌਣਾ ਘੰਟਾ ਮੈਨੂੰ ਇਗਜ਼ਾਮ ਮਤਲਬ ਕਿ ਮੈਨੂੰ ਇਗਜ਼ਾਮ ਪੇਪਰ ਨਹੀਂ ਦਿੱਤਾ ਥੋੜਾ ਟਾਈਮ ਰਹਿ ਗਿਆ ਸੀ ਪੇਪਰ ਕੰਪਲੀਟ ਹੋਣ ਨੂੰ ਜਿਸ ਦੀ ਵਜ੍ਹਾ ਤੋਂ ਮੈਨੂੰ ਕੰਪਲੀਟ ਨਹੀਂ ਕਰ ਪਾਈ ਇਨਾ ਪ੍ਰੈਸ਼ਰਾਈਜ਼ ਕਰਨੇ ਤੋਂ ਬਾਅਦ ਮੈਂ ਉੱਥੇ ਤੋਂ ਰੋਂਦੀ ਹੋਈ ਬਾਹਰ ਨਿਕਲੀ ਤੇ ਮੈਂ ਸਿੱਧਾ ਫਿਰ ਪੁਲਿਸ ਸਟੇਸ਼ਨ ਅਪਰੋਚ ਕੀਤਾ ਉੱਥੇ ਵੀ ਕੁਝ ਆਫੀਸਰ ਸੀ ਜੋ ਮੇਰੇ ਕੰਪਲੇਂਟ ਲਿਖਣ ਲਈ ਤਿਆਰ ਨਹੀਂ ਸੀ SHO ਨੂੰ ਮਿਲਣ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਮੈਡਮ ਦੀ ਕੰਪਲੇਂਟ ਆਪਣਾ FIR ਫਾਈਲ ਕਰੋ FIR ਫਾਈਲ ਕਰਨੀ ਤੋਂ ਬਾਅਦ ਵੀ ਸਰ ਮੈਂ 2 ਜਾਂ 3 ਬਾਰ ਉਹਨਾਂ ਨੂੰ ਫੋਨ ਕਰੇ ਹੈ ਕਿ ਇਸ ਇਨਵੈਸਟੀਗੇਸ਼ਨ ਕਿੱਥੇ ਤੱਕ ਪਹੁੰਚੀ ਅਜੇ ਤੱਕ ਵੀ ਉਹਨਾਂ ਨੇ ਕੋਈ ਉਹ ਨਹੀਂ ਦਿੱਤਾ ਉਹਨਾਂ ਨੇ ਵੀ ਮੈਨੂੰ ਇਹ ਬੋਲੇ ਕਿ ਮੈਡਮ ਇਹ ਕੋਈ ਜਸਟੀਫਿਕੇਸ਼ਨ ਨਹੀਂ ਹੈ ਕਿ ਤੁਸੀਂ ਕਿਰਪਾਨ ਤੇ ਕੜੇ ਦੇ ਪਿੱਛੇ ਤੁਸੀਂ ਤੇ ਬਹਿਸ ਕਰ ਰਹੇ ਹੋ ਹਾਈ ਕੋਰਟ ਦੇ ਸਖਤ ਨਿਯਮ ਹੋ ਚੁੱਕੇ ਹੈ ਮੈਂ ਕਿਹ ਜੋ ਜੁਡੀਸ਼ਰੀ ਸਾਨੂੰ ਖੁਦ ਜੋ ਕਨਸਟੀਟਿਊਸ਼ਨ ਨੂੰ ਖੁਦ ਰਾਈਟ ਪ੍ਰੋਵਾਈਡ ਕਰਦਾ ਉਹ ਕਿਵੇਂ ਸਾਡੇ ਤੋਂ ਇਹ ਰਾਈਟ ਟੇਕ ਅਵੇ ਕਰ ਸਕਦਾ ਜਾਂ ਤਾਂ ਤੁਸੀਂ ਆਰਟੀਕਲ ਜੋ 25 ਹੈ ਉਹਨੂੰ ਸਟ੍ਰਕ ਡਾਊਨ ਕਰ ਲਓ ਉੱਥੇ ਤੋਂ ਕਿ ਅਸੀਂ ਤਾਂ ਤੁਹਾਨੂੰ ਵੇਅਰਿੰਗ ਆਫ ਕਿਰਪਾ ਤੁਹਾਨੂੰ ਫੰਡਮੈਂਟਲ ਰਾਈਟਸ ਦਿੰਦੇ ਹੀ ਨਹੀਂ ਉਸ ਤੋਂ ਬਾਅਦ ਦਾ ਚਲੋ ਮੈਂ ਮੰਨਿਆ ਕਿ ਮੈਂ ਕਿਸੇ ਲੋ ਨੂੰ ਵਾਇਲਟ ਕਰਿਆ ਤੁਸੀਂ ਆਪ ਲੋ ਨੂੰ ਹੱਥ ਲੈ ਕੇ ਤੇ ਮੈਨੂੰ ਕਿ ਮੇਰੀ ਫਿਊਚਰ ਨੂੰ ਕਿਵੇਂ ਸਿਕਿਉਰ ਕਰ ਰਹੇ ਮੈਂ ਤਾਂ ਕਿਸੇ ਸਾਈਡ ਤੋਂ ਐਗਜ਼ਾਮ ਦੇ ਹੀ ਨਹੀਂ ਸਕਦੀ ਇਵਨ ਮੈਂ ਝਾਰਖੰਡ ਦਾ ਵੀ ਐਗਜ਼ਾਮ ਦਿੱਤਾ ਜਿੱਥੇ ਪਰਸਨ ਨੂੰ ਕੁਝ ਨੌਲੇਜ ਵੀ ਨਹੀਂ ਹੈ ਸਿੱਖੀ ਬਾਰੇ ਉਹ ਹਾਲਾਂਕਿ ਉਸ ਟਾਈਮ 'ਤੇ ਮੈਂ ਟਕਸਾਲੀ ਜੋ ਕਿਰਪਾਨ ਹੁੰਦੇ ਨਾ ਵੱਡੀ ਵਾਲੀ ਉਹ ਪਾ ਕੇ ਗਈ ਸੀ ਉਹਨਾਂ ਨੇ ਇੱਕ ਦੋ ਕੁਐਸਚਨ ਮੇਰੇ ਤੋਂ ਪੁੱਛੇ ਚੈਕਿੰਗ ਕਰੀ ਤੇ ਮੈਨੂੰ ਅਲਾਉ ਵੀ ਕੀਤਾ ਐਗਜ਼ਾਮ ਲਈ ਰਾਜਸਥਾਨ 'ਚ ਵੀ ਮੈਂ ਪਹਿਲੇ ਇੱਕ ਦੋ ਵਾਰ ਅਪੀਅਰ ਹੋਇਆ ਮੇਰੇ ਨਾਲ ਕਦੇ ਨਹੀਂ ਹੋਇਆ ਪਰ ਹੁਣ ਦੀ ਵਾਰ ਇਹਨਾਂ ਨੇ ਮੇਰੇ ਨਾਲ ਬਹੁਤ ਮਿਸਬੀਹੇਵ ਕਰਿਆ ਮੇਰੇ ਇੱਕ ਕਾਰਨ ਨੂੰ ਲੈ ਕੇ ਤੇ ਮੇਰੇ ਇੱਕ ਕਾਰਨ ਨੂੰ ਲੋਹਾਇਆ ਗਿਆ ਮੇਰੀ ਬਸ ਰਿਕੁਐਸਟ ਇਹੀ ਹੈ ਕਿ ਇਨ ਫਿਊਚਰ ਮੇਰੇ ਤੋਂ ਬਾਅਦ ਵੀ ਕੁਝ ਹੋਰ ਪਰਸਨ ਨੇ ਜੋ ਕਿ ਜਿਨ੍ਹਾਂ ਦਾ ਇਹ ਰਾਈਟ ਹੈ ਜਾਂ ਜਿਨ੍ਹਾਂ ਨੂੰ ਉੱਥੇ ਤੋਂ ਮਤਲਬ ਕਿ ਐਂਟਰੀ ਨਹੀਂ ਕਰਵਾਈ ਗਈ ਇਹ ਅੱਜ ਦਾ ਇੱਕ ਮਤਲਬ ਕਿ ਬਹੁਤ ਹੀ ਸੈਂਸਿਟਿਵ ਕਨਸੈਪਟ ਹੈ ਜਿਹਨੂੰ ਮਤਲਬ ਕਿ ਰੇਜ਼ ਕਰਨ ਦੀ ਲੋੜ ਹੈ ਆਦਰਵਾਇਜ਼ ਇਹ ਮੁੱਦਾ ਅਗਰ ਸੋਲਵ ਨਹੀਂ ਹੋਇਆ ਤਾਂ ਅਸੀਂ ਕੋਈ ਵੀ ਜੋ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਆ ਅਮਰ ਸਕੇ ਹੋਇਆ ਜਿਨ੍ਹਾਂ ਨੇ ਜਾਂ ਇਵਨ ਕਿਸੇ ਨੇ ਅਮਰ ਨਹੀਂ ਸਕੇ ਹੈ ਕੜਾਵੀਕ لو آ رہے ہیں تو مطلب ہے کہ فیوچر سیٹن نہیں ہو سکتا۔ ਅਸੀਂ ਕਿਸੇ ਵੀ एग्जाम ਦੇ ਵਿੱਚ ਅਪੀਅਰ ਨਹੀਂ ਹੋ ਸਕਦਾ ਅਗਰ ਇਸੇ ਤਰੀਕੇ ਦੀ ਮੈਂਟੈਲਟੀ مطلب ਹੈ ਕਿ ਕੋਡ ਦੇ ਥਰੂ ਜਾਂ ਕਿਸੇ اتھارٹی ਨੇ ਕੋਈ एग्जामिन ਦੇ ਵਿੱਚ ਜਾਂ ایگزامینیشن ਦੇ ਵਿੱਚ مطلب ਹੈ ਕਿ ਪ੍ਰੈਸਕ੍ਰਾਈਬ ਕਰੀ ਹੈ। ਇਸ ਤਰੀਕੇ ਨਾਲ ਤਾਂ ਅਸੀਂ ਸਰਕਾਰੇ ਬੈਟ ਦੀ ਸਾਨੂੰ ਤਾਂ ਕੋਈ پیپر ਦੇਣ ਦਾ ਰਾਈਟ ਹੈ ਹੀ ਨਹੀਂ ਕਿਉਂਕਿ ਇਹ ਰਾਜਸਥਾਨ ਚ ਅੱਜ ਹੋਇਆ ਕੱਲ ਕਿਸੇ ਹੋਰ ਸਟੇਟ ਚ ਵੀ ਹੋਏਗਾ। ਤਾਂ ਅਸੀਂ ਤਾਂ ਕਿਸੇ एग्जाम ਨੂੰ ਦੇ ਹੀ ਨਹੀਂ ਸਕਦੇ ਤਾਂ ਸਾਡਾ ਫਿਊਚਰ ਸਰਟਨ ਨਹੀਂ ਹੈ। ਤਾਂ ਰੀਜ਼ਨੇਬਲ ਰੈਸਟ੍ਰਿਕਸ਼ਨਸ ਲਗਾਈ ਜਾਣਗੇ ਜੋ ਕਿ ਲੱਗੇ ਕਿ ਰੀਜ਼ਨੇਬਲ ਨੇ ਕੋਈ ਕਿਰਪਾਣ ਜਾਂ ਕੜਾ ਕਿਸ ਤਰੀਕੇ ਨਾਲ ਚੀਟਿੰਗ ਮਤਲਬ ਕਿ ਇੰਪੋਜ਼ ਕਰ ਸਕਦਾ ਹੈ ਕਿ ਕਿ ਚੀਟਿੰਗ ਹੋ ਸਕਦੀ ਹੈ ਪੇਪਰ ਦੇ